ਕਰਤਾ ਕੰਪਲੀਟ ਆ?
ਦੇਖੋ ਪਿਆ ਤਿਆਰ ਕਰਿਆ।
ਵਾਹ ਜੀ ਵਾਹ।
ਪਾਣੀ ਹੁਣ ਪੀਤਾ ਤਿਆਰ ਕਰਕੇ।
ਅੱਛਾ, ਕਿੰਨਾ ਟਾਈਮ ਹੋ ਗਿਆ?
ਬਸ 2 ਘੰਟੇ ਲੱਗੇ ਇਹਨੂੰ।
ਐਂ ਪੂਰਾ ਚਮਕਾਇਆ ਬੰਨੇ ਨੂੰ ਮਾਰ ਗਏ।
ਹਾਂ, ਦੇਖੋ।
ਵਾਹ ਜੀ।
ਓਕੇ ਆ, ਹੁਣ ਉਧਰਲਾ ਨੱਕਾ ਤਿਆਰ ਕਰਨਾ।
ਨਾ, ਆਹ ਜਿਪਸੀ ਲਈ ਫਿਰਦਾ ਜਿਪਸੀ।
ਹੂੰ, ਜੇਠਿਆਂ ਪਰ ਲੈ ਕੇ ਆਉਣੀ ਪੈਂਦੀ ਆ।
ਹਾਂ।
ਹੈ, ਜਦੋਂ ਕੋਈ ਸਾਧਨ ਨਾ ਹੋਵੇ ਉਹਨਾਂ ਕੋਲ, ਕਹਿੰਦੇ ਸਾਡੇ ਕੋਲ ਟਰੈਕਟਰ ਵੱਧ ਨੇ, ਪਰ ਕੰਮ ਉਹ ਚੱਲਦਾ ਜੋਰਾਂ ਤੇ ਉਹਨਾਂ ਦਾ।
ਹਾਂ, ਜਿਹੜਾ ਉਹ ਸਮਾਨ ਸਮੂਨ ਜਹਾਜ਼ ਤੇ ਆਉਂਦਾ।
ਉਹਨਾਂ ਫਿਰ ਆਊਗਾ।
ਹਾਂ।
ਉਹਨਾਂ ਪਾਣੀ ਆ ਜਾਊਗਾ ਜਿੱਥੇ ਕੋਠੀ ਪਾਉਣੀ ਆ।
ਪਾਣੀ ਚ ਪਾਉਣੀ ਆ?
ਆਹੋ, ਕਿਸ਼ਤੀ ਵੀ ਤਿਆਰ ਹੋਈ ਜਾਂਦੀ ਆ।
ਕਿਸ਼ਤੀ 'ਚ ਕੀ ਕਰੋਗੇ ਤੇ ਬਹਿ ਕੇ ਚਣਾਈ ਲਿਆ ਕਰੋਗੇ?
ਲੈ ਲੈ ਕੇ ਰਦੇ ਲਾਵਾਂਗੇ ਉਹ ਤੇ।
ਆ ਜਿਪਸੀ ਕੋਲ ਚੱਲ ਮਾੜਾ ਜਿਹਾ। ਨਾ ਘਰੇ ਵੀ ਖੜੀਆਂ ਹੋਣਗੀਆਂ ਗੱਡੀਆਂ ਗਈ ਫਿਰ।
ਘਰੇ ਦੋ ਖੜੀਆਂ ਨੇ ਹੋਰ।
ਹੈਂ?
ਦੋ ਘਰੀਆਂ, ਦੋ ਘਰੇ ਖੜੀਆਂ ਨੇ।
ਅੱਛਾ।
ਹੈ, ਦੇਖ।
ਤੇ ਜਹਾਜ਼ ਜਿਹੜਾ ਜਹਾਜ਼ ਉਹ ਕੌਣ ਚਲਾਉਂਦਾ ਫਿਰ?
ਉਹਨਾਂ ਬੰਦਾ ਚਲਾਉਂਦਾ ਕਿਤੇ ਨਾ ਕਦੇ।
ਅੱਛਾ, ਬੰਦਾ ਰੱਖਿਆ ਹੋਇਆ ਹੈ?
ਹਾਂ, ਨਹੀਂ ਫਿਰ ਮੈਨੂੰ ਚਲਾਉਣਾ ਪੈਂਦਾ।
ਅੱਛਾ, ਭਈਆ ਰੱਖਿਆ ਹੋਇਆ ਉਹ?
ਹਾਂ ਹਾਂ, ਭਈਆ ਰੱਖਿਆ ਪਿਆ।
ਅੱਛਾ, ਉਹ ਲੈ ਕੇ ਜਾਂਦਾ ਗਾ।
ਹਾਂ।
ਠੀਕ ਆ, ਤੇ ਫਿਰ ਹੁਣ ਅੱਗੇ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦਾ?
ਆਹੀ ਕਹਿੰਦਾ ਵੀ ਜੇ ਕੋਈ ਨਹੀਂ ਸਾਧਨ ਹੈਗਾ, ਕੋਈ ਗੱਲ ਨਹੀਂ, ਸਾਡੇ ਕੋਲ ਸਾਰਾ ਕੁਝ ਸਾਧਨ ਹੈਗਾ।
ਸਮਾਨ ਆਪੇ ਚੱਕ ਲੈਣਾ।
ਸਾਧਨ ਆਪੇ।
ਤੇ ਹੁਣ ਨੱਕਿਆਂ ਬਾਰੇ ਕੀ ਗੱਲ ਵੀ ਬਣਾਉਣੇ ਆ ਕਿ ਜਾਂ ਜਵਾਬ ਦੇਣਾ?
ਹੈ, ਨੱਕਾਂ ਦੇ ਨਾਲ ਹੁਣ ਛਾਈ ਨਾ ਫੜਨਾ। ਇਹ ਗੱਲ ਠੀਕ ਆ, ਕੋਠੀ ਦੀ ਛਾਈ ਪਈ ਆ ਉਹਦੀ।
ਹਾਂ।
ਉਹਦਾ ਕਰਨਾ ਕੰਮ।
ਅੱਗੇ ਪੰਜ ਜਿਹੜੇ 7-8 ਕੋਠੀਆਂ ਪਈਆਂ ਭੈਣ ਜਦੋਂ ਮੂਹਰੇ।
ਉਹ ਪਈਆਂ ਨੂੰ ਉਹਦੇ ਹੀ ਕੰਮ ਕਰਨਾ, ਹੁਣ ਨੱਕਿਆਂ ਨਾਲ ਛਾਈ ਬੰਦ ਕਰ ਦੇ।
ਆ ਜਿਹੜੀ 10,000 ਰੁਪਏ ਕੋਠੀ ਛਾਈ ਵੀ ਉਹ
ਉਹ ਵਾਪਸ ਕਰ ਦੇ।
ਭਾਵੇਂ ਕੰਮ ਹੀ ਬੜਾ ਹੋਇਆ ਪਿਆ ਮੇਰਾ ਹਨਾ।
ਮਿਸਤਰੀ ਪੁੱਛ ਲੈ ਜੇ ਕੋਈ ਹੈਗਾ ਮਿਸਤਰੀ, ਮੈਨੂੰ ਮੇਰੇ ਨਾਲ ਕੰਟੈਕਟ ਕਰ ਦੇ। ਠੀਕ ਆ?
ਠੀਕ।
ਆਹੋ, ਚੱਲ ਬੈਠ ਹੁਣ ਉਧਰਲੇ ਪਾਸੇ ਹੈ।
ਹੁਣ ਕੰਮ ਨਾ ਫੜੀਏ ਫਿਰ ਨੱਕੇ ਨੂੰ ਕੋਈ ਜਵਾਬ ਦੇ ਦਈਏ।
ਸਭ ਨੂੰ ਜਵਾਬ ਦੇ ਦੇ ਬਸ।
ਚੱਲ ਫਿਰ ਰੱਬ ਦੀ ਕਿੱਲੀ।
ਚੱਲ ਫਿਰ।
ਓਕੇ, ਧੰਨਵਾਦ ਜੀ। ਲੈ ਵੀ ਸੀਰਿਆ, ਹੁਣ ਬਾਈਆਂ ਨੂੰ ਦੱਸ ਦਿਆ ਜਿਹੜੇ ਤਾਂ ਆਹ ਹੌਦੀ ਬਣਾਈ ਆ, ਕਿੰਨਾ ਟਾਈਮ ਤੇ ਕਿਵੇਂ ਬਣਾਈ ਆ?
ਹਾਂਜੀ। ਹਾਂਜੀ। ਆ ਦੇਖੋ ਜੀ।
ਹਾਂਜੀ।
ਇਹਨੂੰ 2 ਦਿਨ ਲੱਗ ਗਏ।
ਠੀਕ ਹੈ।
ਆ ਦੇਖੋ।
ਹੂੰ, ਬਣਾਈ ਤਾਂ ਪੂਰੀ।
ਲਾਈਟ ਪਾਤੀ ਨਾ।
ਹਾਂ।
ਇਧਰੋਂ ਐ ਕਰਤੀ, ਦੇਖ।
ਤਿੰਨ ਪਾਸੇ ਪਾਣੀ ਜਾਂਦਾ ਹੈ।
ਹਾਂ, ਤਿੰਨ ਪਾਸੇ ਜਾਂਦਾ ਜੀ।
ਠੀਕ ਆ, ਤੇ ਹੁਣ ਫਿਰ ਅੱਗੇ?
ਅੱਗੇ ਉਧਰ ਜਾਵਾਂਗੇ।
ਠੀਕ ਆ, ਉਹ ਤੋਂ ਬਾਅਦ?
ਉਹ ਤੋਂ ਬਾਅਦ ਇੱਕ ਹੋਰ ਦੇ ਜਾਣਾ, ਦੋ ਨੱਕੇ ਬਣਾ ਕੇ ਆਉਣੇ ਆ।
ਹਾਂ, ਜਿਹੜਾ ਉਹ ਦਰਿਆ 'ਚ ਕਹਿੰਦੇ ਸੀ ਕੋਠੀ ਪਾਉਣੀ ਉਹ?
ਉਹਨਾਂ ਹੁਣ ਕਿਸ਼ਤੀ ਆਊਗੀ ਫੇਰ ਹੀ ਬਣਾਵਾਂਗੇ, ਕਿਸ਼ਤੀ ਇਹ ਤਿਆਰ ਹੋਈ ਜਾਂਦੀ ਆ।
ਠੀਕ ਆ।
ਹਾਂ।
ਤੇ ਹੁਣ
ਹਾਂ, ਗੱਲ ਪੱਕੀ ਆ ਫਿਰ, ਕਿਸ਼ਤੀ ਨਾ ਪੰਜ ਦੀ ਗੱਡੀ 'ਚ ਹੀ ਆਊਗੀ, ਹੁਣ ਆਉਂਦੀ ਨਹੀਂ ਹੈਗੀ।
ਅੱਛਾ, ਫਿਰ ਹੁਣ ਤਾਂ ਇੱਥੋਂ ਕੱਲ੍ਹ ਤੇ ਜਹਾਜ਼ ਤੇ ਜਾਵੋਗੇ?
ਹਾਂ, ਇਹ ਤਾਂ ਛੋਟਾ ਜਹਾਜ਼ ਜਾਵਾਂਗੇ, ਵੱਡਾ ਨਾ ਦਹੀਂ ਲੈਣ ਗਿਆ ਪਿਆ।
ਵੱਡੇ ਜਹਾਜ਼ ਤੇ ਤਾਂ ਹੀ ਲੈਣ ਗਿਆ?
ਹਾਂ, ਬੰਦਾ ਗਿਆ ਹੋਇਆ, ਕਹਿੰਦਾ ਬਾਜ਼ਾਰ ਜਾ ਕੇ ਆਉਣਾ ਮੈਂ।
ਅੱਛਾ ਅੱਛਾ, ਤੇ ਬਾਈ ਸੀਰੇ ਦੇ ਵੀਡੀਓ ਲਾਈਕ ਸ਼ੇਅਰ ਕਮੈਂਟ।
ਹਾਂ, ਲਾਈਕ ਜ਼ਰੂਰ ਕਰ ਦਿਆ ਕਰੋ, ਯਾਨੀ ਘੰਟੀ ਦਾ ਬਟਨ ਦਬਾ ਦਿਆ ਕਰੋ।
ਗਾਣਾ ਸੁਣਾ ਦੇ ਇੱਕ ਵਾਰ ਉਹ ਹਿੰਦੀ ਵਾਲਾ।
ਹੈ, ਗਾਣੇ ਦਾ ਬਾਅਦ ਚ ਹੀ ਸੁਣਾਵਾਂਗੇ। ਹਾਂ, ਇਤਨਾ ਗਾਣੇ ਜੋਗੜਾ ਬਣਿਆ ਨਹੀਂ ਹਲੇ।
ਸੁਣਾ ਦੇ ਮਾੜਾ ਜਿਹਾ ਉਹੀ ਕਿਹੜਾ ਕਹਿੰਦੇ ਜੀ।
ਹੈ, ਕੋਈ ਗੱਲ ਨਹੀਂ, ਗਾਣਾ ਤੈਨੂੰ ਉੱਥੇ ਹੀ ਸੁਣਾਉਂਗਾ ਹੁਣ।
ਗਾਈ। ਲੈ ਬਾਈ, ਆ ਵੀ ਹੋਦੀ ਬਾਈ ਨੇ ਤਿਆਰ ਕਰਤੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਵੀ ਕਿਵੇਂ ਲੱਗੀ ਹਨਾ।
ਸੋਹਣੀ ਲੱਗੀ।
ਲਓ।
ਤਾਂ ਪੂਰੀਆ ਪਿਛਲਾ ਵੀ ਦਿਖਾ ਦੇ।
ਹਾਂ।
ਦੇਖ, ਇਹ ਥੱਲੋਂ ਬੰਦਾ ਭਰ ਕੇ ਲਿਆਇਆ ਆ।
ਆ ਆਹ ਬਣਾ ਕੇ ਲਿਆ ਬੰਦਾ, 4 ਫੁੱਟ ਡੂੰਘਾ ਭਰ ਕੇ ਲੈ ਗਿਆ ਬਾਈ।
ਦੇਖੋ।
ਤਾਈਓ ਟਾਈਮ ਲੱਗ ਗਿਆ ਇਹਨੂੰ ਬਣਾਉਂਦੇ ਨੂੰ।
ਹਾਂ।
ਧੰਨਵਾਦ ਜੀ।
ਆ ਨਵਾਂ ਨਵਾਂ ਪੈਪ ਫਿੱਟ ਕਰਿਆ ਵਿੱਚ।
ਤੇ ਸੀਰੇ ਦੇ ਕਾਰਨਾਮੇ ਤਾਂ ਬਾਈ ਬਾਹਲੇ ਤਕੜੇ ਨੇ, ਜੇ ਤੁਹਾਨੂੰ ਦੱਸੀਏ ਹਨਾ। ਠੀਕ ਆ ਬਾਈ, ਧੰਨਵਾਦ।